ਇਹ ਜਿਵੇਂ ਹਲਦੀ ਵੀ ਆਪਦੀ?
ਇਹ ਹਲਦੀ ਵੀ ਆਪਦੀ ਆ ਬਾਈ।
ਇਹ ਵੀ ਫਿਰ ਆਪ ਹੀ ਹੈ।
ਬਾਈ ਇਹਦਾ ਟਾਈਮ ਆ ਬਾਈ, ਇਹ ਬਣੀ ਪਈ ਆ, ਆਹ ਦੇਖੋ ਤੁਹਾਨੂੰ, ਇਹ ਜਮਾਂ ਤਿਆਰ ਆ।
ਇਹ ਹੁਣ ਕਦੋਂ ਪੱਟੀ ਜਾਣੀ ਹੈ? ਹਾਂ, ਠੀਕ ਹੈ, ਠੀਕ ਹੈ।
ਆਹ ਸੀ।
ਇਹ ਤੋਂ ਬਾਅਦ ਇਹਨੂੰ ਪੱਟ ਕੇ
ਇਹਨੂੰ ਵਰਤਦੇ ਨੂੰ ਤਾਂ ਸਾਨੂੰ ਐ ਮੰਨੋ ਵੀ 3-4 ਮਹੀਨੇ ਹੋ ਗਏ। ਅਸੀਂ ਹਰੀ, ਹਾਂ, ਬਸ ਦੋ ਗੰਢੀਆਂ ਚੀਰ ਕੇ ਸਬਜ਼ੀ 'ਚ ਪਾ ਦਿੰਦੇ ਆ।
ਆਈਂ ਵਰਤਦੇ ਵਿੱਚ
ਬਾਈ, ਜਿਹਨੇ ਕੰਮ ਕਰਨਾ, ਮੈਂ ਆਪਦੀ ਪਹਿਲਾਂ ਵੀ ਵੀਡੀਓ ਪਾਈਆਂ, 90% ਖਾਣ ਵਾਲੀਆਂ ਚੀਜ਼ਾਂ ਮੇਰੇ ਘਰ ਦੀਆਂ। ਤਿੰਨ ਚੀਜ਼ਾਂ ਹੁੰਦੀਆਂ ਨਹੀਂ, ਚਾਹ, ਸਰਫ ਤੇ ਨੂਨ। ਉਹ ਮੁੱਲ ਲਿਆਉਣੀਆਂ ਪੈਂਦੀਆਂ, ਹੋਰ ਸਾਰੇ ਮਸਾਲੇ ਦਿਖਾ ਦੇਣਾ ਤੁਹਾਨੂੰ।
ਕਿਤੇ ਨਾ ਕਿਤੇ ਘਰੇ ਭਾਂਡੇ ਮਾਂਜਣ ਵਾਲੀ ਸਾਬਣ ਤੋਂ ਬਚਣ ਦੀ ਕੋਸ਼ਿਸ਼ ਕੀਤੀ?
ਕੋਸ਼ਿਸ਼ ਪੂਰੀ ਆ ਬਾਈ, ਸਵਾਹ ਨਾਲ ਮਾਂਜੀ ਦੀ ਆ ਜਿੱਥੋਂ ਤੱਕ ਹੋ ਸਕੇ। ਪਰ ਜਿਵੇਂ ਹੁਣ ਨਵੇਂ ਜਵਾਕ ਆ ਗਏ, ਮੇਰੀ ਕੁੜੀ ਕੰਮ ਕਰਦੀ ਆ, ਮੇਰੇ ਘਰ ਵਾਲੀ ਆ, ਚਲੋ ਆਪਾਂ ਫੇਰ ਵੀ 40 ਸਾਲ ਪੁਰਾਣੇ ਬੰਦੇ ਆ, ਉਹ ਅਸੀਂ ਕੋਸ਼ਿਸ਼ ਕਰਦੇ ਆ ਸਵਾਹ ਨਾਲ, ਤੇ ਭਾਂਡੇ ਵੀ ਜ਼ਿਆਦਾ ਅਸੀਂ ਘਰੇ ਪਿੱਤਲ ਦੇ ਵਰਤਦੇ ਆ। ਸਟੀਲ ਦੇ ਭਾਂਡਿਆਂ ਤੋਂ ਬਹੁਤ ਹਾਂ, ਇਹ ਤੋਂ ਜਿਹੜੇ ਜਿਵੇਂ ਚਾਹ ਬਣਾਉਣ ਵਾਲਾ, ਦਾਲ ਧਰਨ ਵਾਲਾ ਪਤੀਲਾ ਹੋ ਗਿਆ, ਤੇ ਜ਼ਿਆਦਾ ਵਰਤੋਂ ਵਾਲੀਆਂ ਚੀਜ਼ਾਂ ਪਿੱਤਲ ਦੀਆਂ ਹੀ ਆ।
ਸਟੀਲ ਜਾਂ ਐਲੂਮੀਨੀਅਮ।
ਇਸ ਚੀਜ਼ ਤੋਂ ਅਸੀਂ ਬਹੁਤ ਬਚੇ ਹੋਏ ਆ।
ਹਾਂ, ਇਹਦਾ ਸਿਹਤ ਤੇ ਕਿੰਨਾ ਕੁ ਦੇਖਿਆ ਤੁਸੀਂ ਅਸਰ, ਵੀ ਕਿੰਨਾ ਕੁ ਅਸਰ ਆ ਸਿਹਤ ਦੇ ਉੱਤੇ, ਵੀ ਪਰਿਵਾਰ ਦੇ ਜਿਹੜੇ ਬੱਚੇ ਆ ਜਾਂ ਬਜ਼ੁਰਗ ਨੇ, ਉਹਨਾਂ ਦੀ ਸਿਹਤ ਤੇ ਕਿੰਨਾ ਕੁ ਅਸਰ ਆ ਤੁਹਾਡਾ 90% ਇਹ ਖੇਤੀ ਕਰਨ ਦਾ?
ਇਹਦੇ ਨਾਲ ਬਾਈ ਦੇਖੋ, ਜਿਹੜੀਆਂ ਬਿਮਾਰੀਆਂ ਕੁਛ ਤਾਂ ਕੁਦਰਤੀ ਹੁੰਦੀਆਂ, ਜਿਵੇਂ ਮੇਰੀ ਮਾਤਾ ਨੂੰ ਅਧਰੰਗ ਹੋ ਗਿਆ, ਹੁਣ ਮੈਂ ਇੱਥੇ ਕਹੀ ਜਾਵਾਂ ਵੀ ਅਸੀਂ ਜਮਾਂ ਤੰਦਰੁਸਤ ਹਾਂ, ਉਹਨੂੰ ਅਧਰੰਗ ਹੋ ਗਿਆ, ਠੀਕ ਆ। ਮੇਰੇ ਘਰਾਂ ਵਾਲੀ ਨੂੰ ਬੁਖਾਰ ਦੀ ਦਵਾਈ ਲੈਤੀ ਸੀ, ਉਹਨੂੰ ਰਿਐਕਸ਼ਨ ਕਰ ਗਈ, ਇਨਫੈਕਸ਼ਨ ਹੋ ਗਈ, ਉਹ ਬਿਮਾਰ ਹੋ ਗਈ। ਪਰ ਜਿੱਥੋਂ ਤੱਕ ਫਰਕ ਹੈਗਾ, ਸਾਡੇ ਪਰਿਵਾਰ ਦਾ ਜਿਹੜਾ ਕੱਦ ਆ, ਉਹ ਸਾਰੇ ਪਿੰਡ ਦੇ ਵਿੱਚੋਂ ਮਿਲਦਾ ਨਹੀਂ। ਮੇਰੇ ਮੁੰਡੇ ਦੀ ਉਮਰ ਹੈਗੀ ਆ 15 ਕੁ ਸਾਲਾਂ ਦੀ, ਉਹਦਾ ਕੱਦ ਇਸ ਵਕਤ ਹੁਣ 6 ਫੁੱਟ ਦੇ ਨੇੜੇ ਤੇੜੇ ਆ।
ਤੁਹਾਡਾ ਕੱਦ ਕਿੰਨਾ?
ਮੇਰਾ 6.5 ਫੁੱਟ ਕੱਦ ਆ, ਉਹਦਾ ਕੱਦ ਮੇਰੇ ਨਾਲੋਂ ਵੱਧ ਹੋਊਗਾ। ਮੇਰੀ ਬੇਟੀ ਆ ਜਿਹੜੀ, ਉਹਦੀ ਉਮਰ ਆ ਤਕਰੀਬਨ 12 ਕੁ ਸਾਲ ਆ, ਤੇ ਉਹਦਾ ਕੱਦ ਆਮ ਕੁੜੀਆਂ ਨਾਲੋਂ ਜ਼ਿਆਦਾ ਆ। ਹੁਣ ਉਹ 5.5 ਫੁੱਟ ਦੀ ਆ ਇਸ ਵਕਤ ਆ ਉਹ, ਉਹ ਵੀ ਬਹੁਤ ਜ਼ਿਆਦਾ ਉਹਦਾ ਕੱਦ।
ਪੁਰਾਣੀ ਖੁਰਾਕ ਤੁਸੀਂ ਵਰਤਦੇ ਹੋ, ਉਹ ਦਿਖਣ ਨੂੰ ਆ ਰਹੀ ਆ।
ਆ ਰਹੀ ਆ ਬਾਈ।
ਕੁਛ ਬਿਮਾਰੀਆਂ ਇਹ ਹੁੰਦੀਆਂ ਵੀ ਸਾਨੂੰ ਖਾਣ ਤੋਂ ਨਹੀਂ, ਉਹ ਵਾਤਾਵਰਨ ਤੋਂ ਲੱਗਦੀਆਂ, ਉਹ ਕੁਦਰਤੀ ਹੈ। ਪਰ ਤੁਸੀਂ ਇਹ ਕੋਸ਼ਿਸ਼ ਜ਼ਰੂਰ ਕਰੀ ਆ ਵੀ ਜਿਹੜਾ ਸਾਡਾ ਅਨਾਜ ਹੈ, ਉਹਨੂੰ ਤੁਸੀਂ 90% ਸਾਂਭ ਲਿਆ।
ਸਾਂਭ ਲਿਆ ਬਾਈ। ਮਸਾਲੇ ਸਾਰੇ ਘਰ ਦੇ ਆ, ਹਲਦੀ, ਮਿਰਚ, ਜਿੰਨਾ ਵੀ ਹੈਗਾ, ਧਨੀਆ। ਉੱਥੇ ਮੇਰਾ ਤੁਹਾਨੂੰ ਮੈਂ ਜੀਰਾ ਲੱਗਿਆ ਦਿਖਾ ਦੇਣਾ, ਆਪਣੇ ਜੀਰਾ ਵੀ ਲੱਗ ਜਾਂਦਾ। 90% ਦੀ ਕੋਸ਼ਿਸ਼ ਕਰੀ ਆ ਵੀ ਘਰ ਦਾ ਖਾਣਾ ਖਾਈਏ। ਬਿਮਾਰੀਆਂ ਦੇਖੋ ਕੁਦਰਤੀ ਤੌਰ ਤੇ ਵੀ ਆ, ਪਰ ਜਿਹੜਾ ਸਾਡੇ ਘਰ ਦਾ ਖਾਣਾ ਗਾ, ਉਹਦਾ ਸਵਾਦ ਵੱਖਰਾ ਹੋਊਗਾ। ਤੁਸੀਂ ਇੱਥੇ ਮੇਰੇ ਕੋਲੇ ਅੱਜ ਆਏ ਹੋ, ਤੁਸੀਂ ਵੀ ਖੇਤੀ ਕਰਦੇ ਹੋ, ਮੈਂ ਖੇਤੋਂ ਤੁਹਾਨੂੰ ਕਿਸੇ ਤਰ੍ਹਾਂ ਦੀ ਇੱਕ ਸਬਜ਼ੀ ਲੈ ਜਾਓ, ਉਹਦਾ ਇੱਕ ਤਾਂ ਟੇਸਟ ਆ ਜਿਹੜਾ, ਉਹ ਵੱਖਰਾ ਹੋਊਗਾ, ਸਵਾਦ ਹੋਊ। ਦੂਜਾ, ਜਿਹੜੀ ਸਬਜ਼ੀ ਬਜ਼ਾਰੂ ਆ, ਉਹ ਜੇ 5 ਮਿੰਟਾਂ ਦੇ ਵਿੱਚ ਰਿੱਝਦੀ ਆ, ਬਣਦੀ ਆ, 5 ਮਿੰਟ ਲੱਗਦੇ ਆ, ਤਾਂ ਇਹਨੂੰ 3 ਮਿੰਟ ਲੱਗਣਗੇ। ਉਹਦੇ ਨਾਲ ਤੁਹਾਡਾ ਸਮਾਂ, ਤੁਹਾਡਾ ਗੈਸ ਸਿਲੰਡਰ, ਉਹਦੀ ਬਚਤ ਹੁੰਦੀ ਆ। ਇਹ ਚੀਜ਼ਾਂ ਦਾ ਆਮ ਹੀ ਦੇਖਣ ਨੂੰ ਮਿਲਦਾ, ਪਰ ਇਹ ਪਤਾ ਉਹ ਬੰਦੇ ਨੂੰ ਲੱਗਦਾ, ਜਿਵੇਂ ਹੁਣ ਅਸੀਂ ਇਹ ਚੀਜ਼ਾਂ ਘਰ ਦੀਆਂ ਖਾਂਦੇ ਆ, ਜਦੋਂ ਕਈ ਵਾਰੀ ਕੋਈ ਚੀਜ਼ ਮੁੱਲ ਲੈ ਕੇ ਵੀ ਖਾਂਦੇ ਆ, ਉਦੋਂ ਸਾਨੂੰ ਪਤਾ ਲੱਗ ਜਾਂਦਾ, ਚਾਹੇ ਕੋਈ ਘਰੇ ਦੱਸੇ ਨਾ।
ਰਿੰਨਣ ਵਾਲੇ ਨੂੰ ਵੀ ਨਹੀਂ ਪਤਾ ਲੱਗਦਾ ਤੇ ਖਾਣ ਵਾਲੇ ਨੂੰ ਵੀ ਨਹੀਂ ਪਤਾ ਲੱਗਦਾ।
ਦੋਸਤੋ, ਇਹ ਜਿਹੜੀ ਵੀਡੀਓ ਕਰਨ ਦਾ ਮਕਸਦ ਸਾਡਾ ਇਹ ਸੀ ਵੀ ਜਿਵੇਂ ਕਿ ਅੱਜ ਅਸੀਂ ਬਹੁਤਾਂਤ ਜਿਹੜੀ ਖੇਤੀ ਆ ਉਹ ਕਮਰਸ਼ੀਅਲ ਕਰ ਚੁੱਕੇ ਆ। ਅਸੀਂ ਜੇ ਕੱਦੂ ਦਾ ਬੀਜ ਲਾਉਣਾ ਤਾਂ ਵੀ ਅਸੀਂ ਕਿਤੇ ਨਾ ਕਿਤੇ ਦੁਕਾਨ ਵੱਲ ਦੌੜਦੇ ਆ, ਦੂਜੇ ਬੀਜ ਤਾਂ ਦੂਰ ਦੀ ਗੱਲ ਹੈ। ਪਰ ਤੁਸੀਂ ਇਹ ਬੀਜ ਖੁਦ ਵੀ ਤਿਆਰ ਕਰ ਸਕਦੇ ਹੋ, ਜਿਵੇਂ ਬਾਈ ਕੁਲਵਿੰਦਰ ਨੇ ਮਿਹਨਤ ਕੀਤੀ ਆ। ਇਹ ਨਹੀਂ ਹੁਣ ਤੁਸੀਂ ਇੱਥੇ ਕਹਿ ਦੋਗੇ ਵੀ ਜੀ ਸਾਡੇ ਕੋਲ ਕੰਮ ਹੈ, ਇਹ ਬਾਈ ਨਾਲ ਢੂਲੇ ਦਾ ਕੰਮ ਵੀ ਕਰਦਾ ਹੈ, ਉੱਥੇ ਵੀ ਪੰਜ ਚਾਰ ਬੰਦੇ ਆ, ਉਹਨਾਂ ਦਾ ਅਰੇਂਜ ਵੀ ਕਰਨਾ, ਨਾਲ ਖੇਤੀ ਵੀ ਕਰਦਾ। 10-12 ਕਿੱਲਿਆਂ ਦੀ ਖੇਤੀ ਕਰਦੇ ਹੋ? 12-13 ਕਿੱਲਿਆਂ ਦੀ ਖੇਤੀ ਵੀ ਕਰਦੇ ਆ ਤੇ ਨਾਲ ਇਹਨਾਂ ਨੇ ਇਹ ਸ਼ੌਂਕ ਵੀ ਜਿਹੜਾ ਸਾਡੀ ਪੁਰਾਤਨ ਖੇਤੀ ਹੈ, ਇਹਨੂੰ ਵੀ ਨਹੀਂ ਹੱਥੋਂ ਜਾਣ ਦਿੱਤਾ। ਤੁਸੀਂ ਵੀ ਸਾਰੇ ਬੀਜ ਆ ਜਿਹੜੇ, ਤੁਹਾਨੂੰ ਤਰੀਕਾ ਵੀ ਦੱਸਤਾ ਵੀ ਐਂ ਤਿਆਰ ਹੁੰਦੇ ਆ, ਤੁਸੀਂ ਵੀ ਘਰਾਂ ਦੇ ਆਪਦੇ ਖੇਤਾਂ ਦੇ ਵਿੱਚ ਤਿਆਰ ਕਰ ਸਕਦੇ ਹੋ। ਨਾਲੇ ਤੁਹਾਡੀ ਜੇਬ ਬਚੂਗੀ, ਨਾਲੇ ਤੁਹਾਡੀ ਸਿਹਤ ਬਚੂਗੀ ਤੇ ਨਾਲੇ ਜਿਹੜੇ ਤੁਹਾਡੇ ਪੰਜਾਬੀਆਂ ਦੇ ਜੁੱਸੇ ਆ, ਸਰੀਰ ਆ, ਸੁਡੌਲ ਸਰੀਰ ਸੀ, ਤਕੜੇ ਜਿਹੜੇ ਸਰੀਰ ਸੀਗੇ, ਉਹ ਵੀ ਬਚਣਗੇ। ਕੱਲੀਆਂ ਗੱਲਾਂ ਨਾਲ ਪਹਾੜ ਨਹੀਂ ਢਹਿਣੇ। ਸਾਨੂੰ ਇਸ ਧਰਤੀ ਮਾਂ ਦੇ ਵਿੱਚੋਂ ਉਹ ਸਾਡੇ ਜਿਹੜੇ ਜਰਨੈਲ ਆ, ਉਹ ਜਿਹੜੇ ਸਾਡੇ ਸੂਰਬੀਰ ਬਹਾਦਰ ਆ, ਉਹ ਸਾਨੂੰ ਦੁਬਾਰੇ ਕੱਢਣੇ ਪੈਣੇ ਆ। ਉਹ ਇਸ ਧਰਤੀ ਚੋਂ ਨਿਕਲਣਗੇ। ਜਦੋਂ ਇਸ ਧਰਤੀ ਨੂੰ ਅਸੀਂ ਸਾਫ਼ ਸੁਥਰੀ ਕਰ ਲਿਆ, ਇਹ ਤੋਂ ਅਸੀਂ ਉਹ ਪੌਸ਼ਟਿਕ ਤੱਤਾਂ ਵਾਲਾ ਭੋਜਨ ਲੈ ਲਿਆ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਖਾਇਆ ਕਰਦੇ ਸੀ, ਤੇ ਫਿਰ ਦੁਸ਼ਮਣ ਵੀ ਉਹਨਾਂ ਨੂੰ ਦੇਖ ਕੇ ਥਰ-ਥਰ ਕੰਬਦਾ ਸੀ। ਉਹਨਾਂ ਦੀਆਂ ਅਸੀਂ ਗੱਲਾਂ ਬੜੀਆਂ ਕਰਦੇ ਹਾਂ, ਸਟੇਜਾਂ ਤੇ ਸੁਣਦੇ ਬੜੀਆਂ, ਸੋਹਲੇ ਬੜੇ ਗਾਉਣੇ ਆ, ਪਰ ਉਹਨਾਂ ਨੂੰ ਅਸੀਂ ਇਸ ਧਰਤੀ ਚੋਂ ਦੁਬਾਰੇ ਹਰਿਆ ਕਰਨਾ ਸਾਡੇ ਬੱਚਿਆਂ ਦੇ ਰੂਪ ਦੇ ਵਿੱਚ। ਜਦੋਂ ਸਾਡੇ ਬੱਚੇ ਇਹ ਖਾਣਾ ਖਾਣਗੇ ਤਾਂ ਉਹਨਾਂ ਦੇ ਸਰੀਰ ਤੇ ਮਨ ਤੇ ਤਨ ਜਿਹੜੇ ਉਹ ਤੰਦਰੁਸਤ ਹੋਣਗੇ ਤੇ ਉਹਨਾਂ ਦੀ ਸੋਚ ਆ ਜਿਹੜੀ ਉਹ ਵੀ ਉੱਚੀ ਤੇ ਵੱਡੀ ਹੋਊਗੀ। ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਹਰ ਇੱਕ ਕਿਸਾਨ ਤੱਕ ਜ਼ਰੂਰ ਪਹੁੰਚਦੀ ਕਰੋ ਤਾਂ ਕਿ ਜਿਹੜਾ ਬੀਆਂ ਦਾ ਝੰਜਟ ਹੈ, ਹਾਈਬ੍ਰਿਡ ਦੇ ਨਾਂ ਤੇ ਜਾਂ ਹੋਰ ਕਾਫੀ ਤਰ੍ਹਾਂ ਦੇ ਨਾਂ ਤੇ ਤੁਹਾਨੂੰ ਜਿਹੜਾ ਉਲਝਾਇਆ ਹੋਇਆ, ਉਹਦੇ ਚੋਂ ਅਸੀਂ ਬਾਹਰ ਨਿਕਲ ਆਈਏ। ਬਾਈ ਕੁਲਵਿੰਦਰ ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ
ਧੰਨਵਾਦ ਬਾਈ ਜੀ, ਸਤਿ ਸ੍ਰੀ ਅਕਾਲ ਜੀ।